ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦਲਿਤਾਂ ਨੂੰ ਇਨਸਾਫ ਦਿਵਾਉਣ ਦੇ ਲਈ ਸਖਤੀ ਨਾਲ ਕੰਮ ਕਰ ਰਿਹਾ ਹੈ ਇਹ ਕਹਿਣਾ ਹੈ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਦਾ ਹੁਣ ਤੁਸੀਂ ਫਾਜ਼ਿਲਕਾ ਜ਼ਿਲ੍ਹੇ ਦੇ ਇੱਕ ਕੇਸ ਦੇ ਸਬੰਧੀ ਕਮਿਸ਼ਨ ਦੀ ਕੋਰਟ ਦੀ ਇੱਕ ਸੁਣਵਾਈ ਦੀ ਪੂਰੀ ਵੀਡੀਓ ਦੇਖੋ ਹਾਂਜੀ ਕੋਟਮਾਰ ਹੋਈ ਸੀ ਮਤੇ ਦੇ ਪਿੰਡ ਚ ਕੋਈ ਸਜੋਗ ਅਰਥ ਕਰ ਹੈ ਜੀ ਇਹ ਦੋਸ਼ੀ ਕੋਈ ਵਪਾਰੀ ਜਾਂ ਕੁਝ ਕੁਤਾਰਾ ਵਦਾਈ ਕਟਾਈ ਸਰ ਆ ਰਿਪੋਰਟ ਬਣਾਇਆ ਇਹ ਐਸਪੀ ਸਾਹਿਬ ਇਸ ਕਰਕੇ ਪੁਆੜੇ ਕੋਸ਼ਤ ਨਹੀਂ ਕੀਤੇ ਤੇ 3 ਮਹੀਨੇ ਤੋਂ ਬਾਅਦ ਪੁਆੜੇ ਕਰਦੇ ਆ ਜੀ ਕਦੋਂ ਹੋਣੇ 3 ਮਹੀਨੇ ਹੋਏ ਜੀ 8 ਨੂੰ ਰੇਡ ਕੀਤੇ ਜਾ ਰਹੇ ਆ ਜੀ ਉਹ ਕਦਮਾ ਕੁ ਤਸੀਦਾਂ ਰਸ਼ੀਦ ਅੱਲਾਸ ਸਿੰਘ ਜੀ ਕੋਈ ਐਲਓਸੀ ਦਾ ਰਿਕਾਰਡ ਹੁੰਦਾ ਹੈ ਐਲਓਸੀ ਸਰ ਵਿੱਚ ਡੀਐਸਪੀ ਸਾਹਿਬ ਨੂੰ ਕਰਵਾਈਆ ਉਹਨਾਂ ਕੋਲ ਰਿਕਾਰਡ ਹੈ ਰਿਕਾਰਡ ਮੈਨੂੰ ਨਹੀਂ ਚਾਹੀਦਾ ਮੈਨੂੰ ਸਿਰਫ ਹਰਫ ਦਾ ਇਹਦਾ ਐਲਓਸੀ ਦਾ ਜਿਹੜਾ ਡਾਕੂਮੈਂਟ ਚਾਹ ਮ ਕਰਾਇਆ ਜਾਵੇ ਕਿੰਨੀ ਤਰੀਕ ਨੂੰ ਜਾਰੀ ਕੀਤੀ ਕਿਆ ਹੈਗਾ ਸਾਰਾ ਗਾ ਜੀ ਜੀ ਇਹ ਜੇ ਤੁਸੀਂ ਕੋਸ਼ੀ ਨਾਮ ਦਾ ਅਨਿਲ ਕੁਮਾਰ ਕੁਲਕੋ ਤੇ ਕਮਲੇਸ਼ ਰਾਣੀ ਅਨੀਸ਼ ਨੀਸ਼ ਨੀਸ਼ ਸਰ ਸੌਰੀ ਅਨੀਸ਼ ਕੁਮਾਰ ਤੇ ਕਮਲੇਸ਼ ਰਾਣੀ ਵੇਗਣਾ ਪਾਏ ਗਏ ਜੀ ਸਰ ਹੈ ਜੀ ਜੀ ਸਰ ਅੱਜ ਬੋਲੋ ਜੀ ਅਨੀਸ਼ ਕੁਮਾਰ ਤੇ ਉਹਦੀ ਘਰ ਵਾਲੀ ਜਿਹੜੀ ਆ ਉਹ ਵੇਗਣਾ ਪਾਏ ਗਏ ਪੁਲਿਸ ਵਾਲੇ ਸਰ ਪਹਿਲੀ ਗਲਤੀ ਇਹ ਆ ਸਰ ਮੈਮ ਨੇ ਰੇਡ ਨਹੀਂ ਕੀਤੀ ਸਰ ਹਾਂ ਇੱਕ ਦੀ ਰੇਡ ਕੀਤੀ ਸਰ ਉਹ ਵੀ ਇੱਕ ਨਾਮਾਤ ਰੇਡ ਆ ਸਰ ਹਾਂ ਸਰ ਜਦੋਂ ਵੀ ਮੈਮ ਕੋਲ ਸਾਡੇ ਜਾਂਦੇ ਆ ਬੰਦੇ ਮੈਮ ਨੇ ਸਰ ਵੇਟ ਕਰਵਾ ਕਰਵਾ ਕੇ ਮਸੇ ਆਪਣੇ ਰੂਮ ਚ ਬੁਲਾਉਂਦੀ ਆ ਸਰ ਸਾਨੂੰ ਹਾਂ ਸਰ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹਾਂ ਜੀ ਮੈਡਮ ਜੀ ਠੀਕ ਹੈ ਜੀ ਸਰ ਮੈਮ ਇਹ ਮਿਸਟਰ ਜੀ ਐਸਐਸ ਕੀ ਐਕਟ ਅੰਦਰ ਫੀਡੀਐਸਪੀ ਸਾਹਿਬ ਕੋਲੇ ਸਰ ਜਦੋਂ ਵੀ ਡੀਐਸਪੀ ਸਾਹਿਬ ਮੈਨੂੰ ਤੁਸੀਂ ਕੀ ਦੇਖ ਤੁਸੀਂ ਕੀ ਮੈਂ ਐਸਚਓ ਸਰ ਜਦੋਂ ਵੀ ਡੀਐਸਪੀ ਸਾਹਿਬ ਮੈਨੂੰ ਜਿਹੜਾ ਇਹ ਕਹਿੰਦੇ ਆ ਬੇਦਲਤਾ ਨੂੰ ਡੀ ਕਰਾ ਕਰਾ ਕੇ ਬੁਲਾਉਂਦੇ ਆ ਤਾਂ ਤਰਸਾ ਤਰਸਾ ਕੇ ਬੁਲਾਉਂਦੇ ਹੁੰਦੇ ਆ ਹਾਂ ਸਰ ਬਿਲਕੁਲ ਵੀ ਨਹੀਂ ਮੇਰਾ ਆਫਿਸ 24 ਘੰਟੇ ਖੁੱਲਾ ਹੁੰਦਾ ਜੀ ਕੋਈ ਮਰਜ਼ੀ ਆ ਵੀ ਸਰ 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 ਮੈਨੂੰ ਬੇਨਤੀ ਆ ਦੋ ਮੈਂ ਤਾਂ ਮੈਨੂੰ ਦੇ ਸਕਦੇ ਹੋ ਇੱਕ ਬੰਦਾ ਥੱਲੇ ਖੜਾ ਜਿਹੜਾ ਬੰਦਾ ਬਾਹਰ ਜਾ ਕੇ ਬੈਠਦਾ ਹੁੰਦਾ ਇਹਨਾਂ ਦੇ ਠੀਕ ਆ ਜੀ ਸਰ ਬਸ ਉਹਦਾ ਪਾਸ ਲੇਟ ਬਣਿਆ ਸਰ ਮੈਂ ਉਹਨੂੰ ਮੈਂ ਦੋ ਬੰਦੇ ਹਾਂਜੀ ਸਰ ਤੇ ਬੇਨਤੀ ਇਸ ਤਰ੍ਹਾਂ ਸਰ ਉਹ ਆਗਲਾ ਸਰ ਬਾਹਰ ਬੈਠ ਜਾਂਦੇ ਵੀ ਮੈਮ ਹੋਣ ਬੁਲਾਉਂਦੇ ਸਰ ਮੈਮ ਨਹੀਂ ਬੁਲਾਉਂਦੇ ਜ ਤੇ ਮੈਮ ਕਹਿੰਦੇ ਸਾਡੇ ਕੋਲ ਗੱਡੀ ਨਹੀਂ ਹੈਗੀ ਉਹ ਕਹਿੰਦੇ ਗੱਡੀ ਤੋਂ ਆਪਣੀ ਲੈ ਕੇ ਚੱਲ ਉਹ ਕਹਿੰਦਾ ਵੀ ਅਸੀਂ ਕੋਈ ਆਪਣਾ ਕੇਸ ਹੌਲਾ ਨਹੀਂ ਕਰਵਾਣਾ ਉਹ ਸਾਡੇ ਨਾਲ ਬੈਹਿ ਜਾਣਗੇ ਜਾ ਕੇ ਠੀਕ ਆ ਆ ਸਰ ਇਹ ਸਰ ਲੜਕਾ ਕਰਨ ਕੰਬੋਜਾ ਸਰ ਇਹ ਤੁਹਾਨੂੰ ਦੱਸ ਤਿਹਾ ਵੀ ਸਾਰੇ ਕਿੰਨੀ ਵਾਰੇ ਖਾਣੇ ਗਿਆ ਜੀ ਹਾਂ ਜੀ ਹਾਂ ਜੀ ਸਰ ਪੁੱਛ ਰਿਹਾ ਥਾਣੇ ਤੁਸੀਂ ਕਿੰਨੀ ਵਾਰੀ ਗਏ ਤੇ ਮੈਮ ਮੈਡਮ ਕਹਿੰਦੀ ਅਸੀਂ ਕਦੇ ਬੇਟ ਨਹੀਂ ਕਰਾਈ ਹੈਗੀ ਸਰ ਮੈਂ 4-4 ਘੰਟੇ ਆ ਬੈਠਦਾ ਰਿਹਾ ਜੀ ਸਰ ਜਾਂਤੇ ਹੀ ਮੈਨੂੰ ਫੇਰ ਕੈਮਰੇ ਲੱਗੇ ਹੋ ਆ ਬਿਲਕੁਲ ਲੱਗੇ ਹੋ ਸਰ ਸਰ ਇਹ ਹੋਇਆ ਜੀ ਜੇ ਤਾਂ ਮੈਂ ਆਫਿਸ ਕਿੰਨੀ ਕਿੰਨੀ ਤਰੀਕ ਨੂੰ ਗਏ ਜਾਂ ਕੋਈ ਹੈ ਡਾਟਾ ਸਰ ਕੋ ਤਰੀਕ ਜਿਆਦਾ ਇੱਕ ਤਾਂ ਸਰਗਾ 15 ਤਰੀਕ ਜੀ ਡੀਵੀਸੀ ਮੰਗਾਈਏ ਤੁਹਾਡੇ ਕੈਮਰਿਆਂ ਦੀ ਹਾਂ ਜੀ ਮੰਗਾਲ ਇਹਨਾਂ ਦੀ ਲਿਖੋ ਇੱਕ ਕਿਸ ਕਿਸ ਤਰੀਕ ਨੂੰ ਗਏ ਆ ਥਾਣੇ ਔਰ ਉਹਦੀ ਜਿਹੜੀ ਕੈਮਰਾ ਰਿਕਾਰਡਿੰਗ ਜਿਹੜੀ ਡੀਵੀਸੀ ਥਾਣੇ ਦੀ ਸਰ ਇਹਨਾਂ ਨੂੰ ਇਹ ਵੀ ਪੁੱਛੋ ਸਰ ਜੀ ਜੇ ਮੈਂ ਆਫਿਸ ਚ ਬੈਠੀ ਹੋਗਾ ਜਦ ਤਾਈ ਹੋਗਾ ਮੇਰੇ ਕੋਲ ਕੋਈ 파ਟੀ ਹੋਗੀ ਮੈਂ ਮੀਟਿੰਗ ਸਰ ਇਹਨਾਂ ਨੂੰ ਲਾਸਟ ਵਾਰੀ ਸਰ ਮੈਂ ਜੀ ਮੀ ਦੀ ਗੱਲ ਤਾਂ ਪੂਰੀ ਹੋ ਲੈਣ ਨੂੰ ਹਾਂ ਜੀ ਹਾਂ ਮੰਨ ਲਓ ਸਰ ਤੁਸੀਂ ਵੀ ਇਥੇ ਆਫਿਸ ਕੋਈ ਡੀਲ ਕਰ ਰਹੇ ਹੋ ਜੀ ਸਰ ਤੁਸੀਂ ਉਹਨਾਂ ਨੂੰ ਫ੍ਰੀ ਕਰੋਗੇ ਫੇਰ ਹੀ ਨੈਕਸਟ ਪਾਰਟੀ ਬੁਲਾਉਂਦੇ ਜੀ ਮੇਰੇ ਕੋਲ ਪਹਿਲਾਂ ਹੀ ਐਸਐਸਪੀ ਸਾਹਿਬ ਦੀ ਮੀਟਿੰਗ ਚੱਲਦੀ ਆ ਸਰ ਵੀਸੀ ਤੇ ਚੱਲਦੀ ਆ ਇਹਨਾਂ ਨੂੰ ਕਹਿੰਦੇ 2 ਮਿੰਟ ਵੇਟ ਕਰੋ ਜੀ ਵੀਸੀ ਤੇ ਹੁਣ ਐਸਐਸਪੀ ਸਾਹਿਬ ਸਰ ਮੇਰੇ ਸੀਨੀਅਰ ਆਫੀਸਰ ਨੇ ਉਹ ਮੈਨੂੰ ਘੰਟਾ ਵੀ ਮੀਟਿੰਗ ਰੱਖ ਸਕਦੇ ਅੱਧਾ ਘੰਟਾ ਵੀ ਮੈਨੂੰ ਵੇਟ ਕਰਨੀ ਪਾਉਣੀ ਆ ਆਪਾਂ ਇਦਾਂ ਕਰਦੇ ਨਾ ਆਪਾਂ ਐਸਐਸਪੀ ਦਫ਼ਤਰ ਤੋਂ ਵੀਸੀ ਮੀਟਿੰਗ ਮਂਗਾ ਲੈਂਦੇ ਆ ਜੀ ਸਰ ਤੁਹਾਡੇ ਵਾਲਾ ਉਹ ਮਂਗਾ ਲੈਂਦੇ ਜੀ ਸਰ ਹੈ ਜੀ ਜੀ ਸਰ ਠੀਕ ਹੋ ਗਿਆ ਲਿਖ ਲਏ ਜੀ ਹੋਰ ਤੁਸੀਂ ਤਰੀਕਾ ਰਖਾਣੀ ਆ ਜੀ ਸਰ ਇਹ ਤੁਹਾਨੂੰ ਤਰੀਕ ਸਰ 25 ਤਰੀਕ ਨੂੰ ਗਿਆ ਸੀ ਇਹਨਾਂ ਨੂੰ ਪਿਆ ਸੀ ਵੀਰੇ ਅੱਛਾ ਜੀ ਇਹ ਕਹਿੰਦੇ ਸੀ ਵੀ ਆਦੀ ਗੱਡੀ ਦੇ ਨਾਲ 25 ਗੱਡੀ 25 ਸਰ ਲਾਸਟ ਜਿਹੜੀ 25 ਲੰਘੀ ਸੀ ਜੁਲਾਈ 25 ਜੁਲਾਈ ਸੀ ਵੀ 25 ਜੁਲਾਈ ਨੂੰ ਇੱਕ ਵਾਰ ਹੀ ਗਏ ਹਾਂਜੀ ਸਰ ਉਹਦਾਂ ਤੁਸੀਂ ਕਿਹਾ ਬਾਰ-ਬਾਰ ਜਾਂਦੇ ਆ ਸਰ ਬਾਰ-ਬਾਰ ਦੀ ਤਰੀਕਾ ਦੱਸੋ ਮੈਨੂੰ 25 ਜੁਲਾਈ ਦੀ ਪਾਇਆ ਫਿਰ ਜੇ ਲਾਸਟ ਵਾਰ ਗਏ ਆ ਜੀ ਉਸ ਤੋਂ ਪਹਿਲਾਂ ਕਿੰਨੀ ਵਾਰ ਹੀ ਗਏ ਉਸ ਤੋਂ ਪਹਿਲਾਂ ਸਰ ਤਰੀਕ ਤਾਂ ਮੈਨੂੰ ਯਾਦ ਨਹੀਂ ਬਾਕੀ ਆ ਗਿਆ 10 ਵਾਰ ਗਏ ਆ ਜੀ ਦਸੇ ਵਾਰ ਹੀ ਕਿਨੇ ਕਿਨੇ ਚਿਹਰੇਬਾਤ ਮਿਲੇ ਸਰ ਪਹਿਲੀ ਵਾਰੀ ਪਿੰਡੂ ਮੋਤਵਰ ਬੰਦੇ ਗਿਆ ਸੀ ਕਹਿੰਦੇ ਵੀ ਅਸੀਂ ਪੀਜੀ ਹੈਗੇ ਹਾਂ ਤੇ ਅਸੀਂ ਚੁੱਪ ਕਰਕੇ ਆ ਗਏ ਸੀ ਫਿਰ ਉਹ ਤੋਂ ਬਾਅਦ ਇੱਕ ਦਿਨ ਸਰ ਜਦੋਂ 26 ਲੱਗੀ ਸੋਸ ਰਿਲੇਟਿਡ ਅਸੀਂ ਜਾਂਦੇ ਰਹੇ ਸੀ ਹਾਂ 16 13 ਤਰੀਕ ਲਗਭਗ ਇੱਕ ਅਸੀਂ ਗਿਆ ਸੀ ਗੁਰਪ੍ਰੀਤ ਕਿੱਥੇ ਆ ਗੁਰਪ੍ਰੀਤ ਭਾਈ ਤੇਰਾ ਫਾਜਲ ਕ ਰਿੰਡਰ ਪੈਂਦਾ ਇੱਥੇ ਬੇਰਬੁੱਟ ਨਹੀਂ ਮਾਰੀ ਹੈਗੀ ਮਾਰੇ ਵਿਜ਼ਿਟ ਕੀਤਾ ਨਹੀਂ ਨਹੀਂ ਇਹ ਦਲਤਾ ਦੀ 10 10 12 12 ਵਾਰੀ ਜਾਂਦੇ ਆ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ ਖ ਹੈ ਸਰ ਫਿਰ ਜਦੋਂ ਲਾਸਟ ਵਾਰ ਹੀ ਗਏ ਆ ਜੀ ਸਰ ਹਾਂ ਸਰ 15 ਸਰ 15 ਡੇਢ ਦੀ ਗੱਲ ਆ ਸਰ ਕਿੰਨੀ ਵਾਰ ਹੀ ਗਏ ਹੋ ਦੱਸ ਮੈਨੂੰ ਸਰ ਮੈਂ ਇੱਕ ਵਾਰੀ ਮੋਤਵਰ ਗਿਆ ਨਹੀਂ ਮਲੇ ਅਗਲੀ ਵਾਰ ਫਿਰ ਸਰ ਅਗਲੀ ਵਾਰ ਮੈਂ ਇੱਕ ਮੁੰਡਾ ਨੀਸ਼ ਗਿਆ ਸੀ ਸਾਡੇ ਪਿੰਡ ਦਾ ਤੇ ਉਦੋਂ ਵੀ ਇਹ ਨਹੀਂ ਸਰ ਵਿਵਾਹ ਕਾਫੀ ਟਾਈਮ ਵੇਟ ਕੀਤੀ ਸਰ ਇੱਕ ਵਾਰੀ ਕਾਫੀ ਟਾਈਮ ਕਿੰਨਾ ਲਗਭਗ ਘੰਟਾ ਡੇਢ ਘੰਟਾ ਜੀ ਉਸ ਉਦੋਂ ਦੀ ਗੱਲ ਹੈ ਜੀ ਉਦੋਂ ਹੋ ਸਕਦਾ ਮੈਡਮ ਬੀਜੀ ਹੋਣ ਬੀਸੀ ਹੋ ਸਾਇਡਾ ਭਾ ਕਾ ਸਕਣ ਮੁਲਾਜ਼ਮ ਬੰਦਾ ਸਰ ਬੀਜੀ ਹੋ ਸਕਦਾ ਹਾਂ ਜੇਰ ਸਰ ਗਏ ਇਹਨਾਂ ਸਾਨੂੰ ਦੂਸਰੀ ਪਾਰਟੀ ਦੇ ਬੰਦਾ ਸਤਾ ਕੇ ਕਿਉਂਕਿ ਮੁੱਖ ਦੋਸ਼ੀ ਕ੍ਰਿਸ਼ਨ ਨਾਲੇ ਥਾਣੇ ਦੇ ਬਾਹਰ ਖੜਿਆ ਰਿਆ ਸੀ ਨਾਲ ਉਹ ਤਮੀਰ ਖਾਨ ਦਾ ਸਰਪੰਚ ਸੀਗਾ ਇਹ ਸਾਨੂੰ ਕਹਿੰਦੇ ਰਾਜੀਨਾਮਾ ਕਰ ਲੋ ਜੀ ਫਿਰ ਮੈਂ ਮੈਡਮ ਨੂੰ ਵੀ ਕਿਹਾ ਸਰ ਸਰ ਵੀ ਦੋਹਾਂ ਪਾਰਟੀ ਨਾਂ ਦੇ ਜਨਾਬ ਲਾਓ ਤੁਸੀਂ ਸਰ ਕਈ ਵਾਰ ਮੈਂਸ ਬਾਈ ਹੋ ਜਾਂਦੀ ਉੱਥੇ ਇਹਨਾਂ ਫੇਰ ਹੀ ਸਾਨੂੰ ਦਬਾਅ ਪਾ ਕੇ ਅੰਦਰ ਬਿਠਾਇਆ ਆ ਤੇ ਕਮਰੇ ਨੇ ਪਰ ਰਾਜੀਨਾਮਾ ਤਾਂ ਦੋਈ ਤਰੀਕਾਂ ਦੇ ਬੈਠ ਚੇ ਹੁਣ ਹਾਂ ਜੀ ਐਦਾਂ ਤਾਂ ਹੈ ਨਹੀਂ ਵੀ ਤੁਸੀਂ ਕੰਧ ਦੇ ਉੱਪਰ ਸਰ ਪਰਸਨ ਨੂੰ ਕਿਹਾ ਵੀ ਰਾਜੀਨਾਮਾ ਉਹਨਾਂ ਨੇ ਜਾ ਤਾਂ ਉਹਨਾਂ ਨੇ ਤਹਿਲੇ ਹੋਣ ਫਿਰ ਉਹ ਤੁਹਾਨੂੰ ਕਿੱਲੇ ਕਿੱਲੇ ਨੂੰ ਬੁਲਾਵੇ ਜਦੋਂ ਉਹਨਾਂ ਨੇ ਕਿਸੇ ਕੋਲੋਂ ਲਿਆ ਦਿਆ ਨਹੀਂ ਫੇ ਤਾਂ ਹੀ ਦੂਰ ਇਕੱਠਿਆਂ ਬਟਾਇਆ ਸਰ ਬੇਨਤੀ ਹੈ ਸਰ 15 ਡੇਟ ਦੀ ਗੱਲ ਹੈ ਸਰ ਮੈਮ ਆਏ ਨੇ ਰੇਡ ਮਾਰ ਕੇ ਮੈਡਮ ਨੇ ਪੈਸੇ ਤਾਂ ਨਹੀਂ ਮੰਗੇ ਕਦੇ ਤੁਹਾਡੇ ਕੋਲ ਨਹੀਂ ਸਰ ਸਾਡੇ ਨਾਲ ਕੋਈ ਗੱਲ ਨਹੀਂ ਹੋਈ ਸਰ ਉਸ ਟਾਈਮ ਸਰ ਮੈਮ ਆਏ ਨੇ ਸਰ ਜਿਹੜੇ ਸਰ ਦੂਸਰੀ ਪਾਰਟੀ ਹੈ ਸਰ ਉਹਨਾਂ ਕਰੇ ਸਰ ਕਾਫੀ ਟਾਈਮ ਬੈਠ ਕੇ 30 ਮਿੰਟ ਸਰ ਉਹਨਾਂ ਦੇ ਕਰੇ ਬੈਠੇ ਸਾਡੇ ਕੋਲ ਸਰ ਵੀਡੀਓ ਵੀ ਹੈਗੀ ਛੋਟੀ ਜੀ ਸਰ ਸਰ ਜਦੋਂ ਹੀ ਸਰ ਗੱਡੀ ਸਰ ਇਹਨਾਂ ਦੀ ਮੂਵ ਹੋਈ ਅਪਿੰਡ ਦੇ ਵਿੱਚੋਂ ਸਰ 10 ਮਿੰਟ ਬਾਅਦ ਸਰ ਜਿਹੜਾ ਦਿਹਾਲ ਚੰਦਾ ਤੇ ਕ੍ਰਿਸ਼ਨ ਲਾਲ ਸਰ ਇਹਨਾਂ ਦੇ ਪਿੱਛੇ ਸਰ ਅ ਕਿੱਥੇ ਜਾ ਰਹੇ ਸਰ ਨਗਰਜੰਦੀ ਗੱਡੀ ਸਰ ਜਾ ਰਹੇ 10 ਮਿੰਟ ਬਾਅਦ ਸਰ 10 ਮਿੰਟ ਬੰਦੇ ਸਰ ਕਿਥੋਂ 10 ਮਿੰਟ ਮੈਨੂੰ ਸਰ ਇਹਨਾਂ ਸਰ ਬੰਦਾ ਕੋਈ ਮਿਲਿਆ ਨਹੀਂ ਸਰ ਮੈਂ ਮੈਮ ਨੇ ਰੇਡ ਮਾਰੀ ਤਾਂ ਕੋਈ ਕਾਰ ਕੇ ਬੰਦਾ ਨਹੀਂ ਮਿਲਿਆ ਸਰ 10 ਮਿੰਟ ਬਾਅਦ ਸਰ ਉਹੀ ਮੋੜ ਤੋਂ ਸਰ 69 ਦਾ ਗੱਡੀ ਲੰਘ ਰਹੀ ਆ ਜ ਤੋਂ ਸਰ ਤੇ ਸਰਕਲਸ਼ਨ ਸਰ ਜੀ ਬੈਠੇ ਸਰ ਜਦੋਂ ਮੈਂ ਕੁੱਛੀ ਘਰ ਗਈ ਅੱਧਾ ਘੰਟਾ ਇੱਥੇ ਹੀ ਆ ਉਦੋਂ ਰੇਡ ਮਾਰੀ ਬੰਦੇ ਨਹੀਂ ਮਿਣੇ ਲੇਕਿਨ ਕੈਮਰੇ ਚੋਂ ਦੇ 10 ਮਿੰਟ ਬਾਅਦ ਬੰਦੇ ਆਉਂਦੇ ਸਰ ਬਾਅਦ ਚ ਆਏ ਹੋਣਗੇ ਬਟ ਜਦੋਂ ਮੈਂ ਆਦੇ ਘਰ ਗਈਆਂ ਤਾਂ ਕੋਈ ਬੰਦਾ ਨਹੀਂ ਆਇਆ ਆ ਬੰਦੇ ਕਰੀ ਸੀ ਕਰੋ ਇਹ ਸਕੂਟਰੀ ਲੈ ਸਰ ਬਹੁਤ ਵੀਰ ਜੀ ਤੁਸੀਂ ਮੇਰੇ ਨਾਲ ਚੱਲੋ ਮੈਂ ਉਦੋਂ ਤੁਹਾਨੂੰ ਕਹਿੰਨੀ ਆ ਵੀ ਤੁਸੀਂ ਗੇਟ 'ਚ ਕਢੋ ਅਸੀਂ ਇਹ ਕਿਹੜਾ ਲੱਕਾ ਮਿੰਟ ਦੀ ਤੁਹਾਡਾ ਸਰ ਮੈਂ ਬਠਿੰਡਾ ਵਾਲਾ ਕਾ ਹ ਲੱਕਾ ਤਾਂ ਜੋਰ ਵਾਲਾ ਹੀ ਆ ਫਿਰ ਤੁਸੀਂ ਇੱਦਾਂ ਉੱਥੇ ਢਿੱਲੇ ਗੋ ਪਿਓ ਆ ਹ ਲੱਕਾ ਤਾਂ ਇੱਕੇ ਟੂਜਣੇ ਵਾਲਾ ਹੀ ਆ ਨਾ ਸਰ ਬਠਿੰਡਾ ਵਾਲੇ ਤਾਂ ਭਾਜਦੇ ਪੇ ਮੈਦਾਨ ਦੀ ਛੱਡਦੇ ਹੈਗੇ ਸਰ ਜਦੋਂ ਕੋਈ ਹੋਰ ਪਾਰਟੀ ਬੈਠੀ ਹੁੰਦੀ ਹੈ ਨਾ ਇਹਨਾਂ ਨੂੰ ਕਹਦੇ ਨੇ 2 ਮਿੰਟ ਵੇਟ ਕਰ ਲਓ ਇਹਨਾਂ ਨੂੰ ਇਹ ਚੀਜ਼ ਵੀ ਵੀਡੀਓ ਮੈਨੂੰ ਬੋਲ ਲੈਂਦੇ ਹੁਣ ਮੇਰੀ ਵਾਰੀ ਆ ਹਾਂ ਮੈਂ ਇਹਨਾਂ ਨੂੰ ਕਹਿੰਨੀ ਵੀ ਵੇਟ ਕਰ ਸਰ ਮੈਂ ਸਵੇਰ ਦੀ 3:30 ਵਜੇ ਮੀਟ ਕਰੀ ਨੇ ਫਿਰ ਆ ਕੇ ਤੁਹਾਨੂੰ ਮੈਂ ਕਹਿਆ ਤਾਂ ਸਰ ਮੇਰੀ ਗੱਲ ਨਹੀਂ ਸੁਣੀ ਸਭ ਨੇ ਇੱਕ ਨਾ ਗੀਤ ਹੁੰਦਾ ਸੀ ਅੱਗੇ ਬਠਿੰਡੇ ਵਾਲੇ ਰਫਲਾ ਰੱਖਣ ਦੇ ਸ਼ੌਕੀ ਹੈ ਬਠਿੰਡੇ ਵਾਲੇ ਕੋੜੀ ਦੇ ਬਠਿੰਡੇ ਵਾਲੇ ਹੋਰ ਪਤਾ ਨਹੀਂ ਕਾਦੇ ਕਾਦੇ ਤੁਸੀਂ ਉਹ ਫਾਜਲ ਕੇ ਜਾ ਕੇ ਬਾਰਡਰ ਤੇ ਪੈਂਦਾ ਉੱਤੇ ਵਿਚਾਰਾ ਉਹ ਤਾਂ ਪਾਣੀ ਨਾਲ ਹੀ ਮਾਰਿਆ ਪਿਆ ਇਲਾਕਾ ਤਾਂ ਉਹ ਤੁਸੀਂ ਉੱਥੇ ਜਾ ਕੇ ਤਾਂ ਵੀ ਜੰਦੇ ਆ ਇੱਕੰਢੇ ਗੱਲ ਆਉ ਇਹਨੂੰ ਹੈ ਇਹ ਜਿਹੜਾ ਦੋਸ਼ੀ ਕੱਢਿਆ ਨੀਸ਼ ਕੁਮਾਰ ਹਾਂਜੀ ਉਹਦੀ ਘਰ ਵਾਲੀ ਸਰਨ ਦੀ ਬਾਕੀ ਦਾ ਰਿਕਾਰਡਿੰਗ ਵਿੱਚ ਪਈ ਹੈ ਸਨ ਆਦਨੇ ਸਰ ਜਦੋਂ ਲਾਸਟ ਵੀਡੀਓ ਸਰ ਆਇਆ ਸਰਪੰਨ ਕੋਆਰਡੀਨੇਟਰ ਦੇਖੋ ਇਹਨਾਂ ਦੀ ਕਾਰ ਜਾ ਰਹੀ ਹੈ ਜੀ ਜਿਹੜੀ ਇਸ ਕਾਰ 'ਵੀ ਗੱਡੀ ਮਿਲੀ ਥਾਣੇ ਦੀ ਆ ਸਰ ਥੱਲੇ ਹੂੰ ਮੈਡਮ ਦੀ ਕਾਰ ਹੂੰ ਲਗਭਗ ਥੋੜੇ ਟਾਈਮ ਬਾਅਦ ਹੀ ਸਰ 1 2 3 ਮਿੰਟਾਂ ਦਾ ਫਾਸਲਾ ਵਿੱਚ ਇਹ ਗੱਡੀ ਉਧਰ ਨੂੰ ਜਾਂਦੀ ਹੈ ਇਹ ਗੱਡੀ ਥਾਣੇ ਜਾ ਰਹੀ ਹੁੰਦੀ ਹੈ ਨਗਰ ਇਹ ਉਹਨਾਂ ਦੀ ਗੱਡੀ ਸਰ ਪਿੰਡੂ ਨਿਕਲ ਕੇ ਜਾ ਰਹੀ ਹੈ ਆ ਦਿਆਲ ਦੀ ਗੱਡੀ ਜਾ ਰਹੀ ਦੇਖੋ ਸਰ ਮਗਰ ਬੋਲੀ ਇਹ ਵਿਦਿਆਲ ਦੀ ਗੱਡੀ ਹੈ ਵਿੱਚ ਬੰਦੇ ਹੋਣ ਨਾ ਹੋਣੇ ਥੋੜੇ ਇਹ ਵਿਦਿਆਲ ਸਰ ਮੈਂ ਆਪ ਦੇਖਾ ਇਸ ਪੋਤਾ ਜੀ ਚਲੋ ਸਰ ਸਰ ਆਪਣੀ ਜੀ ਐਕਸਕਿਊਜ਼ ਮੀ ਪਲੀਜ਼ ਮੈਂ ਜ਼ਹਿਮਤਾਂ ਵੀ ਪਿੱਛੇ ਆ ਰਿਹਾ ਕੀ ਇਹਨਾਂ ਨੇ ਮੈਨੂੰ ਕੋਈ ਕਾਲ ਕੀਤਾ ਵੀ ਵਿਦਿਆਲ ਆ ਗਿਆ ਮੈਂ ਸ਼੍ਰੀਸ਼ਨ ਕੋਲ ਲਾਈਸੈਂਸ ਮੈਂ ਵੀਰ ਜੀ ਤੁਸੀਂ ਮੈਨੂੰ ਕਾਲ ਕਰੋ ਨਾ ਜੀ ਸ਼ਿਕਾਇਤ ਮੇਰੀ ਐਸ ਐਚਓ ਸਾਹਿਬ ਹਰ ਬੰਦੇ ਦਾ ਫੋਨ ਲੋਕੇਸ਼ਨ ਤੇ ਲੱਗਦਾ ਫੋਨ ਨੰਬਰ ਤੇ ਤਾਂ ਉਹਦੀ ਫੇਸਬੁੱਕ ਉਹਦੀਆਂ ਸਾਰੀਆਂ ਐਪਾਂ ਨਾਲ ਬੰਦਾ ਲੱਭ ਜਾਂਦਾ ਹੈ ਕੀ ਲੋਕੇਸ਼ਨ ਤੇ ਫੋਨ ਲਾਉਣ ਤੋਂ ਬਾਅਦ ਵੀ ਨਹੀਂ ਲੱਭੇ ਮੇਰੀ ਬੇਨਤੀ ਸੁਣੋ ਜੀ ਸਰ ਆਪਾਂ ਅਸੀਂ ਕੁਝ ਕਹੀਏ ਪਿਛਲੇ ਤੁਸੀਂ ਦੇਖਿਆ ਹੀ ਹੈ ਨਾ ਕਿ ਉਹਨਾਂ ਪੁਲਿਸ ਡਿਪਾਰਟਮੈਂਟ ਦਾ ਹੌਸਲਾ ਡਿੱਗਦਾ ਆ ਮੈਂ ਉਧਰ ਨੂੰ ਜਾਣਾ ਨਹੀਂ ਚਾਹੁੰਦਾ ਇਹ ਦੋਏ ਪਾਸੇ ਨੂੰ ਖੜੇ ਆ ਇਹ ਦੋਏ ਪਾਸੇ ਨੂੰ ਖੜੇ ਜੇ ਨਹੀਂ ਜੇ ਉਹ ਗਲਤੀ ਨਹੀਂ ਮੰਨਦੇ ਤਾਂ ਸਜ਼ਾ ਕਰੋ ਜੋ ਗਲਤੀ ਮੰਨਦੇ ਆ ਸਜਣ ਛੱਡੋ ਕਹਿੰਦੇ ਕਿ ਅਸੀਂ 40-50 ਸਾਲ ਇਕੱਠੇ ਰਹੇ ਆ ਇਹ ਵੀ ਇਹਨਾਂ ਦੀ ਬਰਤਿੰਗ ਹੈ ਜਦੋਂ ਇਹਨਾਂ ਨੇ ਤੁਹਾਨੂੰ ਦੋਏ ਆਪਸ਼ਨ ਦਿੱਤੇ ਹੋ ਆ ਹਾਂ ਵੀ ਸਰ ਇੱਕ ਸਰ ਦੋਸ਼ੀ ਨਾ ਲੇਖ ਰਾਜੀ ਸਰ ਇਹਦਾ ਬ੍ਰਦਰ ਹੈਗਾ ਟੇਕ ਚੰਦ ਸਰ ਐਸਐਸਪੀ ਫਾਜ਼ਿਲ ਦਾ ਸਰ ਉਸੇ ਬਰਾਹਰ ਦੇ ਵਿੱਚੋਂ ਲਗ ਭਾਗ ਡੇਢ ਕੇ ਸਾਲ ਪਹਿਲਾਂ ਉਹ ਬੰਦਾ ਪੈਰ ਹੋਇਆ ਸੀ ਹਾਂ ਸਰ ਉਹਨੇ ਫਿਰੋਜ਼ਪੁਰ ਲੈ ਕੇ ਫਾਜ਼ਿਲ ਦਾ ਸਰ ਜਿਹੜਾ ਬੰਦਾ ਡਿਊਟੀ ਕਰਦਾ ਸਰ ਲਿੰਗਤ ਉਹਦੇ ਬਾਣੀ ਜਾਂਦੇ ਆ ਸਰ ਜਿਹੜੀ ਐਸਪੀ ਡੀ ਸਰ ਨੇ ਸਰ ਰਿਪੋਰਟ ਪੇਸ਼ ਕੀਤੀ ਹੈ ਇਹ ਸਰ ਸਾਰੀ ਮਿਮਲੀ ਤੁਗਦੀ ਸਰ ਕਾਰਗੋ ਜਾ ਰਹੀ ਹੈ ਸਰ ਤੁਸੀਂ ਮੈਨੂੰ ਨੀਸ਼ ਦੇ ਖਿਲਾਫ ਸੂਤ ਦਿਖਾ ਲਓ ਹਾਂਜੀ ਸਰ ਜਿਹੜਾ ਇਹਨਾਂ ਦਾ ਸੂਤ ਘਰ ਵਾਲੀ ਦੇ ਖਿਲਾਫ ਦਿਖਾ ਲਓ ਸਰ ਜਿਹੜੇ ਇਹਨਾਂ ਦੇ ਗਵਾਹ ਹੈਗੇ ਸਰ ਸਰ ਆਪ ਕਹਿ ਰਹੇ ਆ ਕਿ ਪਹਿਲਾਂ ਵੀ ਪਣਕ ਮਾਰ ਕੇ ਅਨੀਸ਼ ਪੁਣਰ ਉੱਥੇ ਗਿਆ ਇਹ ਕਹਿ ਰਹੇ ਅਨੀਸ਼ ਮੈਂ ਹੈ ਨਹੀਂ ਸੀ ਸਰ ਜਦੋਂ ਯਾ ਸਪीडी ਸਰ ਆਇਆ ਸਰ ਇਹਨਾਂ ਦੀ ਰਿਕਾਰਡਿੰਗ ਹੈਗੀ ਸਰ ਸਾਡੇ ਕੋਲ ਸਾਰੇ ਦੇ ਸਭ ਨਾਲ ਰਿਕਾਰਡਿੰਗ ਹੋ ਰਹੀ ਹੈ ਸਰ ਉਹ ਤਾਂ ਸਰ ਤੁਹਾਨੂੰ ਜੀ ਕੇਸ ਕਰ ਕੀ ਮਤਲਬ ਇਹਦਾ ਇਸ ਗੱਲ ਦਾ ਹਾਂਜੀ ਸਰ ਇਹ ਐਸਪੀਡੀ ਸਾਬਲ ਬਣ ਕਰੀ ਹੋਈ ਹੈ ਸਰ ਜਿਹੜਾ ਟੇਕ ਜਾਂਦਾ ਇੱਕ ਮੋੜਾ ਰਿਕਾਰਡਿੰਗ ਕਰਦਾ ਅਨੀਸ਼ ਲੜਾਈ ਸ਼ਾਮਿਲ ਸੀ ਹਾਂਜੀ ਸਰ ਉਹਦੀ ਕੋਈ ਫੋਟੋ ਕੋਈ ਵੀ ਦਿਖਾ ਦੇਣਾ ਸਰ ਸਰ ਜਦੋਂ ਸਰ ਆਪਜੀ ਵੱਲੋਂ ਬੁਲਾਇਆ ਗਿਆ ਸੀ ਡੀਐਸਪੀ ਸਾਹਿਬ ਨੂੰ ਵੀ ਉਸ ਤੋਂ ਬਾਅਦ ਸਰ ਤੀਸੀ ਸਾਰੇ ਐਸਪੀਡੀ ਸਾਹਿਬ ਕੋਲ ਚਲੇ ਗਏ ਸੀ ਦੋ ਐਸਪੀਡੀ 15 ਅਗਸਤ ਦੀ ਅਗਲੀ ਜਿਹੜੀ ਵੀ ਤਰੀਕਾ ਉਹਦੇ 'ਚ ਹਾਜ਼ਰ ਕੀਤਾ ਜਾਵੇ ਸਾਰੇ ਸਾਡੇ ਵੀ ਵੀਡੀਓ ਨਹੀਂ ਸੁਭਰਾ ਰਹੇ ਸਰ ਉਹ ਵੀਡੀਓ ਸਰ ਸਾਡੇ ਦੁਬਾਰਾ ਹੀ ਦਿੱਤੀ ਗਈ ਸਰ ਦੁਬਾਰਾ ਜਦੋਂ ਆਏ ਨੇ ਸਰ ਉਹ ਸਾਡੇ ਦੁਬਾਰਾ ਹੀ ਸਰ ਦਿੱਤੀ ਗਈ ਵੀਡੀਓ ਵੀ ਸਰ ਨਾਲ ਨਾਲ ਕੰਮ ਮੈਂ ਉਹ ਸੋਤ ਖਾਣੇ ਆਜੀ ਸਰ ਦੇਖ ਲਓ ਸਰ ਵੀਡੀਓ ਸਰ ਉਹ ਸਰ ਨੀਚੇ ਇਹਨਾਂ ਦੀ ਟ੍ਰੇਕ ਸੀ ਉਸ ਦਿਨ ਦੀ ਗੱਲ ਜਿਹੜੀ ਜਿਹਨ ਐਸਪੀਡੀ ਸਾਹਿਬ ਇਸ ਨਾਲ ਮੈਂ ਮੋਸ ਤਨਦੀਪ ਸਾਡੇ ਕੋਲ ਹੈਗੀ ਆ ਉਸ ਤੋਂ ਪਹਿਲਾਂ ਦੀ 18 ਮੰਗਲਵਾਰ ਹੈ ਹਾਂ 19 ਅੱਠ ਨੂੰ ਇਹ ਲਿਖੋ ਇਹਦੇ ਵਿੱਚ ਵੀ ਜਿਹੜੀ ਤੁਹਾਡੀ ਤਫ਼ਤੀਸ਼ ਹੋਈ ਹੈ ਸੰਬੰਧ ਦੇ ਵਿੱਚ ਅਨੀਸ਼ ਕੁਮਾਰ ਤੇ ਉਹਦੀ ਵਾਈਫ ਦੇ ਖਿਲਾਫ ਜਿਹੜੇ ਸਬੂਤ ਹੈ ਪੀੜਤ ਧਿਰ ਦੇ ਕੋਲ ਉਹਨਾਂ ਨੂੰ ਮੁੜ ਵਿਚਾਰਦੇ ਹੋਏ ਇਹਦੀ ਜਿਹੜੀ ਫਾਈਨਲ ਰਿਪੋਰਟ ਹੈ 19 ਤਰੀਕ ਨੂੰ ਲੈ ਕੇ ਪੇਸ਼ ਹੋਵੇ ਠੀਕ ਐ ਐਸਚਓ ਸਾਹਿਬ ਜੀ ਸਰ ਕਰੋ ਮੱਚ ਐਫੀਡੇਟ ਕੋਈ ਸਿਕਿਆ ਨਾ ਕੋਲ ਜਨਰਲ ਦੇ ਤੁਸੀਂ ਗਾਲੀ ਗਰੋਜ ਦੇ ਐਫੀਡੇਵਿਟ ਵੀ ਦਿੱਤੇ ਸੀ ਸਰ ਦਿੱਤੇ ਸੀ ਸਰ ਹੈਗੇ ਸਰ ਉਹਨੂੰ ਕਿਉਂ ਨਹੀਂ ਕੰਸੀਡਰ ਕੀਤਾ ਗਿਆ ਜੀ ਸੀਐਸਟੀ ਐਕਟ ਨੇ ਸਰ ਦੇ ਬੱਸ ਮੈਂ ਸਭ ਇਨਸਪੈਕਟੈਂਟ ਪਰ ਮੇਰਾ ਜਿਹੜਾ ਐਸੀਐਸਟੀ ਐਕਟ ਅਸਰ ਇਹ ਕਿ ਡੀਐਸਪੀ ਲੈ ਕੇ ਤੱਕ ਇਕੱਲੇ ਕੋ ਡੀਐਸਪੀ ਕੋਈ ਸੌਰੀ ਹੋ ਗਿਆ ਡੀਐਸਪੀ ਪਤਾ ਤੋਂ ਘੱਟ ਰਹਾ ਕਰੀ ਠੀਕ ਹੈ ਤਾਂ ਇਹਤੂ